ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਦੇਖ ਰਹੇ ਹੋ ਤੁਸੀਂ ਛੋਟਾ ਜਿਹਾ ਬੂਟੂ, ਛੋਟੀ ਜਿਹੀ ਕੈਪ ਤੇ ਛੋਟਾ ਜਿਹਾ sweater. ਤੇ ਇਹ ਹੈ ਜੀ ਨਿਊ ਬੋਰਨ, 0 ਤੋਂ 6 ਮਹੀਨੇ ਤੱਕ ਜਾਂ 1 ਸਾਲ ਤੱਕ ਇਹ ਬੱਚੇ ਦੇ ਆਉਣ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਕਿ ਮੈਂ ਬਣਾਈਆਂ। ਤੇ ਇਹ ਅੱਜ ਤੁਹਾਨੂੰ ਇਹਨਾਂ ਦੀ ਫੁੱਲ ਡਿਟੇਲ ਮੈਂ ਦੱਸਣ ਜਾ ਰਹੀ ਹਾਂ, ਨਾਪ ਸਭ ਕੁਝ, ਤਾਂ ਕਿ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ। ਪੈਟਰਨ ਇਹੀ ਪਾਣਾ, ਇਹ ਪਾ ਲਓ, ਕੋਈ ਹੋਰ ਪਾਣਾ ਚਾਹੁੰਦੇ ਹੋ ਹੋਰ ਪਾ ਲਓ। ਅੱਜ ਆਪਾਂ ਇਹਦਾ ਸਾਰਾ ਬਣਾਉਣ ਦਾ ਤਰੀਕਾ ਦੇਖਾਂਗੇ ਸੌਖਾ ਜਿਹਾ, ਤੇ ਕਿੰਨੇ ਕੁੰਡੇ ਪਾ ਕੇ ਅਸੀਂ ਬਣਾ ਸਕਦੇ ਹਾਂ, ਕੁੰਡਿਆਂ ਦੇ ਕਿੰਨੇ ਕੁੰਡੇ ਪਾਵਾਂਗੇ, ਕਿੰਨੇ ਵਧਾਵਾਂਗੇ, ਕਿੰਨੇ ਤੇ ਕਟਾਈ ਪਾਵਾਂਗੇ, ਇਹ ਸਾਰੀ ਡਿਟੇਲ ਅੱਜ ਆਪਾਂ ਤਿੰਨੇ ਚੀਜ਼ਾਂ ਦੀ ਦੇਖਾਂਗੇ, ਕੈਪ ਦੀ ਵੀ, ਜੁਰਾਬਾਂ ਦੀ ਵੀ ਤੇ ਟੋਪੀ ਦੀ ਵੀ। ਠੀਕ ਹੈ, ਟੋਪੀ ਦੇਖੋ, ਵੈਸੇ ਤਾਂ ਟੋਪੀ ਦੀ ਫੁੱਲ ਵੀਡੀਓ ਮੈਂ ਆਪਣੇ ਚੈਨਲ ਤੇ ਪਾਈ ਹੋਈ ਹੈ। ਠੀਕ ਹੈ ਜੀ, ਇਹ ਟੋਪੀ ਮੈਂ ਉੱਪਰੋਂ ਸ਼ੁਰੂ ਕਰਕੇ ਬਣਾਈ, ਪੰਜ ਕੁੰਡਿਆਂ ਤੋਂ ਸ਼ੁਰੂ ਕੀਤੀ ਸੀ ਤੇ ਉਸ ਤੋਂ ਬਾਅਦ ਆ ਦੇਖੋ ਇੱਕ ਇੱਕ ਕੁੰਡਾ ਵਧਾਉਂਦੀ ਗਈ। ਦੇਖੋ ਨਾ ਸ਼ੇਪ ਉੱਪਰੋਂ ਦੇਖੋ ਕਿੰਨੀ ਅਲੱਗ ਜਿਹੀ ਆਈ ਤੇ ਵਧੀਆ ਆਈ ਆ। ਦੇਖੋ, ਤੁਸੀਂ ਦੇਖ ਹੀ ਰਹੇ ਹੋਣੇ ਸ਼ੇਪ ਇਹਦੀ ਅਲੱਗ ਤੇ ਵਧੀਆ ਆਈ ਹੈ। ਆ ਦੇਖੋ, ਐਦਾਂ ਦੇਖੋ ਤੇ ਕਟਾਂ ਜੇ ਆਪਣੇ ਆਪ ਹੀ ਬਣ ਕੇ ਆ ਗਈ, ਕਿਉਂਕਿ ਆਪਾਂ ਇਹਨਾਂ 'ਚ ਕੁਝ ਵੀ ਨਹੀਂ ਕੀਤਾ। ਜਿੱਥੇ ਜਾਲੀ ਪਾਈ ਇੱਥੇ ਇੱਕ ਕੁੰਡਾ ਵਧਾਉਂਦੇ ਆ ਗਿਆ। ਦੇਖੋ, ਆ ਦੇਖੋ ਏਦਾਂ। ਠੀਕ ਹੈ ਜੀ, ਤੇ ਜਦੋਂ ਕੁੰਡੇ ਤੁਹਾਡੇ ਪੂਰੇ ਹੋ ਗਏ ਤਾਂ ਇਸ ਤੋਂ ਬਾਅਦ ਇਹ ਪੈਟਰਨ ਵੀ ਬੜਾ ਸੌਖਾ ਜਿਹਾ ਪਾਇਆ ਹੋਇਆ ਮੈਂ, ਤੇ ਬਸ ਇੱਕੋ ਹੀ ਸਿਲਾਈ ਦਾ ਪੈਟਰਨ ਹੈ ਇਹ, ਮੀਨਸ ਕਿ ਦੋ ਸਿਲਾਈਆਂ ਦਾ ਤੁਸੀਂ ਕਹਿ ਸਕਦੇ ਹੋ, ਤੇ ਚਾਰ ਸਿਲਾਈਆਂ ਵਿੱਚ ਪਲੇਨ ਪਾਈਆਂ ਹੋਈਆਂ। ਠੀਕ ਹੈ, ਇਸ ਤੋਂ ਬਾਅਦ ਕੀ ਕੀਤਾ, ਫਿਰ ਨੀਚੇ ਆ ਕੇ ਆਪਾਂ ਸਾਰੇ ਕੁੰਡੇ ਬੰਦ ਕਰਤੇ। ਬੰਦ ਕਰਨ ਦਾ ਤਰੀਕਾ ਕੁਝ ਅਲੱਗ ਅਪਣਾਇਆ ਹੋਇਆ, ਦੇਖੋ, ਆ ਦੇਖੋ, ਕੁਛ ਨਾ ਕੁਛ ਹਰ ਇੱਕ ਚੀਜ਼ 'ਚ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਤੁਹਾਨੂੰ ਕੁਛ ਅਲੱਗ ਸਿੱਖਣ ਨੂੰ ਮਿਲੇ ਤੇ ਮੈਂ ਤੁਹਾਨੂੰ ਕੁਛ ਅਲੱਗ ਦੱਸ ਸਕਾਂ। ਬਿਗਨਰਸ ਇਹਨੂੰ ਆਰਾਮ ਨਾਲ ਬਣਾ ਸਕਦੇ ਆ। ਫੁੱਲ ਵੀਡੀਓ ਮੇਰੇ ਚੈਨਲ ਤੇ ਅਵੇਲੇਬਲ ਹੈ। ਤੇ ਫਿਰ ਵੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਪੰਜ ਕੁੰਡਿਆਂ ਤੋਂ ਸ਼ੁਰੂ ਕੀਤਾ ਤੇ ਇੱਥੋਂ ਆਪਾਂ ਇੱਕ ਇੱਕ ਕੁੰਡੇ ਵਧਾਉਂਦੇ ਚਲੇ ਗਏ। ਤੇ ਇਹਦੀ ਟੋਟਲ ਲੰਬਾਈ ਦੇਖੋ ਰੱਖੀ ਹੋਈ ਹੈ ਮੈਂ ਇੱਥੋਂ ਸ਼ੁਰੂ ਤੋਂ ਲੈ ਕੇ ਇੱਥੇ ਤੱਕ 7 ਇੰਚ, 7 ਇੰਚ ਇਹ ਸਾਡੀ ਆ ਦੇਖੋ ਕੈਪ ਬਣ ਕੇ ਆਈ ਹੋਈ ਹੈ। ਠੀਕ ਹੈ ਜੀ, ਆ ਦੇਖੋ ਇੱਥੋਂ ਪੰਜ ਕੁੰਡੇ ਰੱਖੇ, ਪੰਜ ਕੁੰਡਿਆਂ ਤੋਂ ਬਾਅਦ ਜਾਲੀਆਂ ਪਈਆਂ, 1, 2, 3, 4 ਤੇ 5। ਠੀਕ ਹੈ, ਇੱਥੇ ਸਾਰੇ ਇੱਕ ਇੱਕ ਕੁੰਡਾ ਵੱਧਦਾ ਚਲਾ ਗਿਆ। ਇਸ ਤੋਂ ਬਾਅਦ ਜਦੋਂ ਕੁੰਡੇ ਤੁਹਾਨੂੰ, ਅਗਰ ਤੁਸੀਂ ਬੜੀ ਕੈਪ ਬਣਾਉਣਾ ਚਾਹੁੰਦੇ ਹੋ ਤਾਂ ਕੁੰਡੇ ਇੱਥੋਂ ਜ਼ਿਆਦਾ ਵਧਾ ਲਓ, ਥੋੜਾ ਲੰਬਾ ਬਣਾ ਲਓਗੇ ਤਾਂ ਜ਼ਿਆਦਾ ਕੁੰਡੇ ਹੋ ਜਾਣੇ। ਅਗਰ ਇੰਨੀ ਕੁ ਬਣਾਉਣੀ ਹੈ ਤਾਂ ਤੁਸੀਂ ਇੱਦਾਂ ਬਣਾ ਸਕਦੇ ਹੋ। ਲਿੰਕ ਇਹਦਾ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਅਗਰ ਤੁਸੀਂ ਇਹੀ ਕੈਪ ਸੇਮ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਸਟੈਪ ਬਾय ਸਟੈਪ ਬਣਾਈ ਹੋਈ ਹੈ, ਪੰਜ ਕੁੰਡੇ ਤੋਂ ਸ਼ੁਰੂ ਕਰਕੇ ਬੰਦ ਤੱਕ ਸਭ ਕੁਝ ਮੈਂ ਉਸ 'ਚ ਵੀਡੀਓ 'ਚ ਦਿੱਤਾ ਹੋਇਆ। ਇਹ ਹੋ ਗਈ ਕੈਪ। ਹੁਣ ਆ ਜਾਂਦੇ ਅਸੀਂ ਆਪਣੇ sweater ਤੇ। ਜਿਹੜੀ ਨਿਊ ਬੋਰਨ ਦਾ ਹੁੰਦਾ ਨਾ, ਤੁਸੀਂ ਮਤਲਬ ਕਿ ਨਿਊ ਬੋਰਨ 6 ਮਹੀਨੇ ਦੇ ਬੱਚੇ ਦਾ ਜਾਂ ਤੁਸੀਂ ਸਾਲ ਤੱਕ ਦੇ ਬੱਚੇ ਦੇ ਲਈ ਤੁਸੀਂ ਆਰਾਮ ਨਾਲ 55, 60 ਕੁੰਡੇ ਪਾ ਲਓਗੇ, ਬਹੁਤ ਵਧੀਆ ਬਣ ਜਾਂਦਾ ਹੈ। ਥੋੜਾ ਛੋਟਾ 55 ਪਾ ਲਓ। 55 ਕੁੰਡੇ ਅਸੀਂ ਤਾਂ ਰੱਖ ਲੈਂਦੇ ਵੀ ਥੋੜਾ ਖੁੱਲਾ ਬਣ ਜਾਵੇ, ਆ ਦੇਖੋ, ਤਾਂ ਕਿ ਥੋੜਾ ਖੁੱਲਾ ਬਣ ਜਾਵੇ ਤੇ ਬੱਚਾ ਨੂੰ ਨੀਚੋਂ ਅਸੀਂ ਜਿਸ ਤਰ੍ਹਾਂ ਇਨਰ ਵਗੈਰਾ ਪਾ ਪੂ ਕੇ ਜਿੱਦਾਂ ਪਾਉਂਦੇ ਨੇ ਅੱਜ ਕੱਲ੍ਹ, ਜਿਸ ਤਰ੍ਹਾਂ ਠੰਡ ਬਹੁਤ ਹੈ, ਨੀਚੋਂ ਇੱਕ ਇਨਰ ਪਾਤੀ, ਉਹਦੇ ਉੱਪਰੋਂ ਆਪਾਂ ਉਹ ਪਾ ਦਿੰਦੇ ਹਾਂ ਕੋਈ ਬਨੈਣ ਬੁਣਿਆ ਹੋਇਆ sweater, ਉਹਦੇ ਉੱਪਰੋਂ ਕੁਛ ਹੋਰ ਕੋਟੀ, ਆਪਣਾ ਗਰਮ ਕੱਪੜਾ ਪਾ ਕੇ, ਟੀ-ਸ਼ਰਟ ਵਗੈਰਾ ਪਾ ਕੇ ਤੇ ਉਹਦੇ ਉੱਪਰੋਂ ਅਸੀਂ ਕੋਟੀ ਪਾਉਂਦੇ ਹਾਂ। ਤਕਰੀਬਨ ਅਸੀਂ ਬੱਚੇ ਨੂੰ ਕੱਪੜੇ ਇੱਦਾਂ ਹੀ ਪਾਉਂਦੇ ਹਾਂ ਤੇ ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਖੁੱਲ੍ਹਾ ਬਣਾਇਆ ਹੋਇਆ। ਹਾਂ, ਅਗਰ ਤੁਸੀਂ ਇਹਦੀ ਇਨਰ ਬਣਾਉਣੀ ਹੈ ਤਾਂ ਥੋੜ੍ਹੀ ਤੁਸੀਂ ਇਹਨੂੰ ਟਾਈਟ ਬਣਾਓਗੇ ਤੇ ਇਨਰ ਵੀ ਮੈਂ ਆਪਣੇ ਚੈਨਲ ਤੇ ਬਣਾ ਕੇ ਪਾਈਆਂ ਹੋਈਆਂ, ਤੁਸੀਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਅਗਰ ਤੁਸੀਂ ਕੋਈ ਹੋਰ ਇਨਰ ਕਿਸੇ ਬੱਚੇ ਦੀ ਸਿੱਖਣੀ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ, ਮੈਂ ਤੁਹਾਡੇ ਲਈ ਹੋਰ ਵੀ ਲਿਆਉਂਗੀ। ਠੀਕ ਹੈ, ਇਹ ਹੋ ਗਏ ਕੁੰਡਿਆਂ ਦੀ ਗੱਲ। ਤੁਸੀਂ ਇੰਨੇ ਪਾ ਲੈਣੇ ਆ, 55 ਤੋਂ ਲੈ ਕੇ 60 ਤੱਕ ਪਾ ਲਓ, ਬਹੁਤ ਕੁੰਡੇ ਹੋ ਜਾਂਦੇ ਆ। ਇਸ ਤੋਂ ਬਾਅਦ ਅਗਲਾ ਪੱਲਾ, ਪਿਛਲਾ ਪੱਲਾ, ਬਾਕੀ ਇਹ ਵਾਲਾ ਜਿਹੜਾ ਪੈਟਰਨ ਪਾਇਆ, ਇਹ ਮੈਂ ਤੁਹਾਨੂੰ ਸਟੈਪ ਬਾय ਸਟੈਪ ਆਪਣੇ ਚੈਨਲ ਤੇ ਦੱਸਿਆ ਹੋਇਆ, ਤੁਸੀਂ ਉੱਥੋਂ ਦੇਖ ਕੇ ਇਹਨੂੰ ਬਣਾ ਸਕਦੇ ਹੋ। ਬਹੁਤ ਹੀ ਸੌਖਾ ਪੈਟਰਨ ਹੈ। ਇੱਕ ਵਾਰ 'ਚ ਇੱਕ ਹੀ ਧਾਗਾ ਚੱਲਦਾ, ਦੋਨੇ ਧਾਗੇ ਨਹੀਂ ਚਲਾਏ ਹੋਏ, ਇੱਕ ਵਾਰ 'ਚ ਇੱਕ ਹੀ ਧਾਗਾ ਚੱਲਦਾ ਤੇ ਬਾਕੀ ਕੁੰਡੇ ਅਸੀਂ ਬਗੈਰ ਬੁਣੇ ਚੁੱਕੇ ਹੋਏ, ਤੇ ਇਸ ਕਰਕੇ ਬਹੁਤ ਹੀ ਸੌਖਾ ਤੇ ਵਧੀਆ ਬਣ ਜਾਂਦਾ ਹੈ ਤੇ ਤੁਸੀਂ ਇਹਨੂੰ ਉੱਥੋਂ ਦੇਖ ਕੇ ਬਣਾ ਸਕਦੇ ਹੋ। ਉਸ ਤੋਂ ਬਾਅਦ ਗਲਾ ਇਹਦਾ ਮੈਂ ਬਣਾਇਆ ਹੋਇਆ, ਦੇਖੋ, ਬਟਨ ਵਾਲਾ। ਬਟਨ ਵਾਲਾ ਗਲਾ ਤਾਂ ਬਣਾਇਆ ਤਾਂ ਕਿ ਬੱਚੇ 'ਚ ਸਿਰ ਪਾਉਣ 'ਚ ਕੋਈ ਵੀ ਮੁਸ਼ਕਿਲ ਨਾ ਆਵੇ, ਆਰਾਮ ਨਾਲ ਬੱਚਾ ਪਾ ਲਵੇ। ਠੀਕ ਹੈ ਜੀ। ਤੇ ਇਹਦੀ ਲੰਬਾਈ ਤੁਸੀਂ ਕਿੰਨੀ ਰੱਖ ਸਕਦੇ ਹੋ? 9 ਇੰਚ ਬਹੁਤ ਹੁੰਦੀ ਹੈ। 7, 6, 7, 8, 9 ਜਿੰਨੀ ਮਰਜ਼ੀ ਰੱਖ ਲਓ, ਜਿੰਨੀ ਤੁਸੀਂ ਬੱਚੇ ਦਾ ਜਿੰਨੇ ਦਾ ਬਣਾਉਣਾ ਚਾਹੁੰਦੇ, ਮੀਨਸ ਕਿ ਬੜੇ ਦਾ। ਅਗਰ ਬੜੇ ਬੱਚੇ ਦਾ ਬਣਾਉਣਾ ਚਾਹੁੰਦੇ ਹੋ ਥੋੜ੍ਹਾ ਬੜਾ ਰੱਖ ਲਓ, ਛੋਟੇ ਦਾ ਦੇਖੋ ਮੈਂ ਦੇਖੋ ਸਿਰਫ ਰੱਖੀ ਹੈ ਇਹਦੀ 8.5 ਇੰਚ ਟੋਟਲ ਹੀ ਲੰਬਾਈ। ਆ ਦੇਖੋ 1.5 ਇੰਚ ਨਾਲ ਵੀ ਤੁਸੀਂ ਦੇਖ ਰਹੇ ਹੋ ਵੀ ਬੜਾ, 8.5 ਇੰਚ ਨਾਲ ਵੀ ਇਹ ਕਾਫੀ ਬੜਾ ਲੱਗ ਰਿਹਾ, 1 ਸਾਲ ਦੇ ਬੱਚੇ ਦੇ ਤੱਕ ਆਰਾਮ ਨਾਲ ਆ ਜਾਣਾ। ਕਾਟ 3 2 1 ਦੀ ਪਾ ਕੇ ਉੱਪਰੋਂ ਦੇਖੋ ਤਕਰੀਬਨ ਤਕਰੀਬਨ 3.5 ਇੰਚ ਅਸੀਂ ਉੱਪਰੋਂ ਬਣਾਇਆ ਹੋਇਆ, ਦੇਖੋ 3.5 ਤੋਂ 4 ਤੱਕ। ਤੇ ਟੋਟਲ ਇਹਦੀ ਲੰਬਾਈ ਸਾਡੀ ਬਣ ਕੇ ਆ ਗਈ ਹੋਈ ਆ, ਦੇਖੋ 12.5 ਇੰਚ। ਠੀਕ ਹੈ ਜੀ। ਤੇ ਤੁਸੀਂ ਇੱਦਾਂ ਇਹਨੂੰ ਬਣਾ ਸਕਦੇ ਹੋ। ਅਗਲਾ ਪੱਲਾ ਵਧੀਆ ਸਿੰਪਲ, ਪਿਛਲਾ ਪੱਲਾ ਵੀ ਸੇਮ ਬਣਾਇਆ, ਕਾਟ 3 2 1 ਦੀ ਪਾਈ। ਬਾਹਾਂ 'ਚ ਦੇਖੋ ਕੁੰਡੇ ਥੋੜ੍ਹੇ ਜਿਹੇ ਪਾ ਕੇ ਅਸੀਂ ਬਾਹਾਂ 'ਚ ਤੁਸੀਂ 15 16 ਕੁੰਡੇ ਆਪਣੇ ਹਿਸਾਬ ਨਾਲ ਪਾ ਸਕਦੇ ਹੋ, 15 ਪਾ ਲਓ, 16 ਪਾ ਲਓ, ਉੱਪਰੋਂ ਇੱਥੋਂ ਕਰ ਲਓ 60, 50 ਤੋਂ ਲੈ ਕੇ 60 ਤੱਕ। ਫਿਰ ਉਸ ਤੋਂ ਬਾਅਦ ਇਹੀ 3 2 1 ਦੀ ਕਾਟ ਪਾ ਕੇ ਬਾਕੀ ਕੁੰਡੇ ਕਰ ਦਿਓ ਬੰਦ ਤੇ ਇਹ ਤੁਹਾਡੀ ਬਾਹਾਂ ਬਣ ਕੇ ਤਿਆਰ ਹੋ ਜਾਣਗੇ। ਬਾਹਾਂ ਦੀ ਲੰਬਾਈ ਵੀ ਦੇਖੋ ਤਕਰੀਬਨ ਜਿੰਨੀ ਕੁ ਸਾਡੇ ਪੱਲੇ ਦੀ ਲੰਬਾਈ ਹੁੰਦੀ ਹੈ ਉਨੀ ਕੁ ਹੀ ਹੁੰਦੀ ਹੈ, ਬਾਹਾਂ ਦੀ ਲੰਬਾਈ ਘੱਟ ਨਹੀਂ ਹੁੰਦੀ, ਜਿੰਨੀ ਲੰਬਾਈ ਪੱਲੇ ਦੀ ਹੁੰਦੀ ਉਨੀ ਹੀ ਬਾਹਾਂ ਦੀ ਹੁੰਦੀ ਹੈ। ਦੇਖੋ ਤੇ ਇਹਦੇ ਨਾਲ ਬਾਹਾਂ ਬਿਲਕੁਲ ਹੀ ਸੈੱਟ ਆ ਜਾਂਦੀਆਂ ਨੇ ਬੱਚਿਆਂ ਦੀਆਂ। ਤੇ ਇਹ ਹੁਣ ਪਿਛਲਾ ਪੱਲਾ ਵੀ ਅਗਲਾ ਪੱਲਾ ਤੁਸੀਂ ਸਾਰਾ ਦੇਖ ਹੀ ਲਿਆ। ਤੇ ਹੁਣ ਮੈਂ ਤੁਹਾਨੂੰ ਇਹਨਾਂ ਨੇ ਥੋੜ੍ਹੇ ਜਿਹੇ ਬੂਟੂ ਐਕਸਪਲੇਨ ਕਰ ਦੇਣੇ ਵੀ ਬੂਟ ਆ ਵੀ ਬੂਟ ਵੀ ਬਹੁਤ ਸੌਖੇ ਤਰੀਕੇ ਨਾਲ ਮੈਂ ਬਣਾਏ ਹੋਏ ਆ। ਦੇਖੋ ਇੱਥੇ ਨੀਚੇ ਦੀ ਸਿਲਾਈ ਆਈ ਹੋਈ ਹੈ ਇੱਥੋਂ, ਆਹ ਦੇਖੋ, ਇੱਕ ਸਿੱਧੀ ਪੱਟੀ ਬਣਾ ਕੇ ਬੂਟ ਬਣਾਏ ਹੋਏ ਆ। ਇੱਥੋਂ ਅਸੀਂ ਕੁੰਡੇ ਪਾ ਕੇ ਸ਼ੁਰੂ ਕਰ ਲਏ, ਸਿੱਧੀ ਪੱਟੀ ਬਣਾ ਲਈ, ਇੱਥੇ ਦੂਜਾ ਤਾਂ ਆਪਾਂ ਰੰਗ ਲਗਾ ਲਿਆ ਤੇ ਇੱਥੋਂ ਬਣਾਉਂਦੇ ਚਲੇ ਗਏ। ਤੇ ਇੱਥੇ ਉੱਪਰ ਵਿੱਚ ਉੱਪਰ ਥੋੜਾ ਜਿਹਾ ਡਿਜ਼ਾਈਨ ਪਾਇਆ ਕੁਛ ਅਲੱਗ ਦੇ ਤਰ੍ਹਾਂ ਦਾ, ਤੇ ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਰਹਿਣ ਦਿਓ, ਸਿੱਧਾ ਵੀ ਬਣਾ ਸਕਦੇ ਹੋ। ਠੀਕ ਹੈ, ਸਿੱਧੀ ਸਿੱਧੀ ਸਲਾਈਆਂ ਬਣਾਉਂਦੇ ਆ ਗਏ ਤੇ ਇੱਥੇ ਆ ਕੇ ਅਸੀਂ ਫਿਰ ਰੈੱਡ ਨਾਲ ਸਿੱਧੀ ਸਿੱਧੀ ਸਲਾਈਆਂ ਪਾ ਲਈਆਂ, ਫਿਰ ਇੰਨੀਆਂ ਹੀ ਸਿੱਧੀ ਸਲਾਈਆਂ ਪਾ ਲਈਆਂ। ਤੇ ਫਿਰ ਅਸੀਂ ਇਹਨੂੰ ਕੀ ਕੀਤਾ, ਸਿਰਫ ਜਿਹੜਾ ਇਹਦਾ ਹੈਗਾ ਸਿਲਾਈ ਦੇ ਵਿੱਚ ਇਹਦੀ ਮਾੜੀ ਮੋਟੀ ਜਿਹੜੀ ਹੈਗੀ ਹੈ ਉਹ ਕੀਤਾ, ਸਿੱਧੀ ਪੱਟੀ ਦਾ ਬਣਾਏ ਹੋਏ ਆ। ਇਹਦੇ ਵੀ ਫੁੱਲ ਵੀਡੀਓ ਮੇਰੇ ਚੈਨਲ ਤੇ ਅਵੇਲੇਬਲ ਹੈ, ਮੈਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਦੇਖ ਕੇ ਇਹਨੂੰ ਵੀ ਬਣਾ ਸਕਦੇ ਹੋ। ਸਿੱਧੀ ਪੱਟੀ ਬਣਾ ਲਈ। ਸਿੱਧੀ ਪੱਟੀ ਬਣਾਉਣ ਤੋਂ ਬਾਅਦ ਇੱਥੇ ਅਸੀਂ ਜਦੋਂ ਅਸੀਂ ਪਿਛਲਾ ਪਾਸਾ ਸੀਨਾ ਤਾਂ ਆਹ ਤਾਂ ਅਸੀਂ ਸਿੱਧਾ ਸੀ ਦੇਣਾ, ਇੱਧਰ ਵੀ ਅਸੀਂ ਸਿੱਧੇ ਸਿੰਦੇ ਆ ਜਾਣਾ। ਜਦੋਂ ਅਸੀਂ ਆਹ ਵਾਲਾ ਰੈੱਡ ਵਾਲਾ ਸਾਈਡ ਸੀਨੀ ਆ ਤਾਂ ਅਸੀਂ ਇੱਥੋਂ ਕੁੰਡੇ ਇਕੱਠੇ ਕਰਕੇ ਇਹਨੂੰ ਇੱਥੇ ਗੋਲ ਜਿਹਾ ਬਣਾ ਲਿਆ ਹੋਇਆ। ਇੱਦਾਂ ਹੀ ਅਸੀਂ ਉੱਪਰੋਂ ਕੁੰਡੇ ਇਕੱਠੇ ਕਰਕੇ ਗੋਲ ਬਣਾ ਲਿਆ ਹੋਇਆ। ਉੱਪਰ ਦੇਖੋ ਮੈਂ ਲਗਾ ਲਿਆ ਹੋਇਆ ਇੱਕ ਆਹ ਦੇਖੋ ਬਟਨ ਜਿਹਾ, ਤਾਂ ਕਿ ਜਿਹਦੇ ਨਾਲ ਥੋੜੀ ਜਿਹੀ ਸ਼ੋਅ ਬਣ ਗਈ ਇਹਦੀ। ਆਹ ਦੇਖੋ, ਇੱਦਾਂ ਤੁਸੀਂ ਇਹ ਵਾਲੇ ਬੂਟਾਂ ਨੂੰ ਬਣਾ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਬਣਾਏ ਹੋਏ ਆ। ਸਿਰਫ ਇੱਕ ਸਿੱਧੀ ਪੱਟੀ ਪਲੇਨ ਬਣਾ ਕੇ ਅਸੀਂ ਇਹ ਬੂਟਾਂ ਨੂੰ ਬਣਾ ਸਕਦੇ ਹਾਂ। ਬਿਗਨਰਸ ਲਈ ਬੜਾ ਹੀ ਸੌਖਾ ਤਰੀਕਾ ਇਹ ਬੂਟ ਬਣਾਉਣ ਦਾ, ਬਿਗਨਰਸ ਇੱਦਾਂ ਆਰਾਮ ਨਾਲ ਬਣਾ ਸਕਦੇ ਆ। ਤੇ ਬਾਕੀ ਦਾ ਬੂਟ ਕਈ ਤਰ੍ਹਾਂ ਦੇ ਹੁੰਦੇ, ਤੁਸੀਂ ਜਿੱਦਾਂ ਦੇ ਮਰਜ਼ੀ ਬਣਾ ਸਕਦੇ ਹੋ। ਫਿਰ ਇਹ ਸੀ ਅੱਜ ਦੀ ਵੀਡੀਓ ਜਿਸ 'ਚ ਮੈਂ ਤੁਹਾਨੂੰ ਪੂਰਾ ਬੇਬੀ ਸੈੱਟ ਐਕਸਪਲੇਨ ਕੀਤਾ, ਜਿਸ 'ਚ ਕੋਟੀ, ਕੈਪ ਤੇ ਬੂਟੀ ਦੋਨੇ ਚੀਜ਼ਾਂ, ਤਿੰਨੇ ਚੀਜ਼ਾਂ ਆ ਗਈਆਂ। ਠੀਕ ਹੈ ਜੀ। ਤੇ ਇਹ ਇੱਕੋ ਕਲਰ ਦਾ ਬਣਾਇਆ ਹੋਇਆ ਸਾਰਾ ਤੇ ਦੂਜਾ ਕਲਰ ਰੈੱਡ ਪਾਇਆ ਹੋਇਆ ਮੈਂ। ਇਹ ਮਲਟੀ ਕਲਰ wool ਹੈ ਜਿਹੜੀ ਇਹ ਹੈ। ਇਸ 'ਚ ਕਲਰ ਇੱਕ ਸੀਗਾ ਸਾਡਾ ਡਾਰਕ ਤੇ ਲਾਈਟ, ਇੱਦਾਂ ਦੋਨੇ ਸ਼ੇਡ 'ਚ ਆਪਣੇ ਆਪ ਹੀ ਆਏ ਹੋਏ ਜਿਸ ਤਰ੍ਹਾਂ ਵੀ ਹੈ। ਤੇ ਇਸ 'ਚ ਕੁਝ ਵੀ ਨਹੀਂ ਕੀਤਾ ਹੋਇਆ ਮੈਂ, ਤੇ ਸਿਰਫ ਇਸ 'ਚ ਰੈੱਡ ਕਲਰ ਪਾ ਕੇ ਬਣਾਇਆ। ਇਸ 'ਚ ਪੈਟਰਨ ਕੁਝ ਹੋਰ ਪਾਇਆ, ਟੋਪੀ 'ਚ ਪੈਟਰਨ ਕੁਝ ਹੋਰ ਪਾਇਆ, ਬੂਟੂਆਂ 'ਚ ਪੈਟਰਨ ਕੁਝ ਹੋਰ ਪਾਇਆ। ਅਲੱਗ-ਅਲੱਗ ਜੇ ਪੈਟਰਨ ਟਰਾਈ ਕੀਤੇ, ਅਲੱਗ-ਅਲੱਗ ਬਣਾਇਆ। ਤੇ ਦੇਖੋ ਈਵਨ ਕਿ ਬੰਦ ਕਰਨ ਦਾ ਤਰੀਕਾ ਵੀ ਕੁਝ ਅਲੱਗ ਬਣਾਇਆ ਤਾਂ ਕਿ ਤੁਹਾਨੂੰ ਸਭ ਕੁਝ ਅਲੱਗ ਮੈਂ ਦੱਸ ਸਕਾਂ। ਤਾਂ ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਤੱਕ, ਨਵੇਂ ਪ੍ਰੋਜੈਕਟ ਤੱਕ, ਨਵੇਂ ਪੈਟਰਨ ਨਾਲ। ਇਹ ਵਾਲਾ ਸੈੱਟ, ਬੇਬੀ ਸੈੱਟ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਇੱਕ ਬੇਬੀ ਸੈੱਟ ਮੈਂ ਤੁਹਾਨੂੰ ਹੋਰ ਲੈ ਕੇ ਆਉਂਗੀ, ਬਣਾਵਾਂਗੇ ਆਪਾਂ ਫਿਰ ਉਹ ਸਟੈਪ ਬਾय ਸਟੈਪ ਬਣਾਵਾਂਗੇ। ਤਦ ਤੱਕ ਆਪਣਾ ਧਿਆਨ ਰੱਖੋ ਜੀ। Okay, bye bye, take care.